ਲੈ ਨਾ ਸਾਰਾ ਮੂਤ ਇੱਧਰ ਕੱਢ ਦੇਣੀਆਂ ਨਾ। ਪਸ਼ੂ ਮੂਤੀ ਜਾਂਦੇ, ਨਮਾਈ ਜਾਂਦੀਆਂ, ਸਾਰਾ ਮੂਤ ਇੱਧਰ ਕੱਢ ਦੇਣੀਆਂ, ਅੱਗ ਲਾ ਜਾਂਦੀਆਂ ਹੈਗੀਆਂ। ਮੈਂ ਨਾ ਦਿੰਨੀ ਆ ਇਹਨਾਂ ਨੂੰ ਪਤਾ, ਮੈਂ ਖਾਲੀ ਬੰਦ ਕਰਦੀ ਆ ਮੈਂ ਇਹ। ਇਹ ਮੁੜ ਪਾਣੀ ਕੱਢ ਕੇ ਦਿਖਾਉਣ ਇੱਥੋਂ ਦੀ ਮੌਜਾਂ ਨਾਲ। ਸਾਰਾ ਮੂਤ ਮੈਨੂੰ ਕੱਢਣਾ ਪੈਂਦਾ ਰੋਜ਼। ਮੈਂ ਤਾਂ ਬੁੱਕਾਂ ਨਾਲ ਹੀ ਬੰਦ ਕਰ ਦੂੰਗੀ। ਆਉਣ ਦੇ ਹੁਣ ਜਿਹੜੀ ਆਈ, ਮੈਂ ਦੇਉਂ ਪਤਾ ਇਹਨਾਂ ਨੂੰ।
ਨਾ ਤਾਈ, ਹਾਂ ਕੀ ਕਰੀ ਜਾਨੀ ਆ ਤੂੰ?
ਨਾ ਮੈਂ ਕਰਾਂ ਨਾ, ਹੁਣ ਮੈਂ ਕੀ ਕਰਾਂ?
ਨਾ ਬੁੜੀ ਹੋਈ ਪਈ ਆ, ਤੇਰਾ ਚੰਗਾ ਕੰਮ ਆ ਨਾਲੀਆਂ ਬੰਦ ਕਰੀ ਜਾਨੀ ਆ?
ਬੁੜੀ ਹੋਈ ਪਈ ਆ, ਫਿਰ ਅਸੀਂ ਆਪਦੇ ਘਰੇ ਗੰਦ ਖੰਡਿਆ ਲਈਏ?
ਤੁਹਾਡੇ ਘਰੇ ਜਾਂਦਾ ਸਾਡਾ ਨਾਲੀ ਦਾ ਪਾਣੀ?
ਹਾਂ, ਆ ਸਾਰਾ ਮੂਤ ਇੱਧਰ ਜਾਂਦਾ ਸਾਡੇ ਗੇਟ ਮੂਹਰੇ।
ਤੂੰ ਤਾਂ ਜਾਣ ਜਾਣ ਪੰਗੇ ਲੈਨੀ ਆ, ਕਿੱਥੇ ਤੇਰਾ ਬਾਰ ਆ, ਤੂੰ ਕਿੱਥੇ ਸਾਡੇ ਬਾਰ ਚ ਆ ਕੇ ਬੰਨਾ ਲਾਉਣੀ ਆ?
ਲਵਾਂ ਨਾ, ਜੇ ਮੇਰੇ ਬਾਰ ਅੱਗੇ ਗਰਕ ਜਾਂਦਾ ਗਾ ਗੰਦ ਫੂਸ, ਨਮਾ ਨਮਾ ਮੈਸਾਂ ਗੋਹਾ ਕੋਹ ਕੋਹ ਕੇ ਇੱਧਰ ਕਰੀ ਜਾਂਦੇ ਹੋ।
ਹੋਰ ਮੈਨੂੰ ਲੱਗਦਾ ਅਸੀਂ ਤਾਂ ਕੂੜਾ ਵੀ ਤੁਹਾਡੇ ਘਰੇ ਸਿੱਟ ਕੇ ਆਉਂਦੀਆਂ ਹੋਵਾਂਗੇ।
ਆਹੋ, ਵਗ ਜਾ, ਬਾਹਲੀ ਚੌਧਰ ਜੀ ਨਾ ਕਰ ਮੇਰੇ
ਖੜ ਜਾ, ਐ ਨੀ ਤੂੰ ਲੋਟ ਆਉਂਦੀ, ਸਾਡੇ ਵਾਲੀ ਹਰਪ੍ਰੀਤ ਨੂੰ ਸੱਦ ਕੇ ਲਿਆਉਣ ਦੇ ਮੈਨੂੰ।
ਲਿਆ ਜਿਹਨੂੰ ਸੱਦ ਕੇ ਲਿਆ, ਲਿਆ।
ਤੂੰ ਤਾਂ ਵਿਹਲੀ ਇਸ ਕੰਮਾਂ ਤੇ ਹੋ ਗਈ, ਸਾਡੀ ਨਾਲੀ ਚ ਰੇਤਾ ਨਾ ਪਾਈਂ ਹੁਣ।
ਜਿਹੜਾ ਤੇਰਾ ਕੋਈ ਹੈਗਾ ਨਾ, ਲਿਆ, ਸੱਦ ਲਿਆ, ਮੈਂ ਆ ਬੈਠੀ ਆ ਇੱਥੇ ਹੀ। ਇੱਥੇ ਤੂੰ ਮੇਰੇ ਤੇ ਕੀ ਕਰ ਦੇਂਗੀ? ਮੈਂ ਖਾਲੀ ਬੰਦ ਕਰਕੇ ਜਾਊਂ।
ਹਰਪ੍ਰੀਤ।
ਕੀ ਹੈ?
ਕੁੜੇ ਹਾਂ ਬੈਠੀ ਆ ਬਾਰ ਚ, ਤੈਨੂੰ ਐ ਨਹੀਂ ਪਤਾ ਲੱਗਦਾ, ਉਹ ਜਿਹੜੀ ਤਾਈ ਨਹੀਂ ਮਾਇਆ?
ਹਾਂ।
ਲੜਾਕੀ ਜੀ ਆ ਜਿਹੜੀ ਬਾਹਲੀ।
ਤੈਨੂੰ ਕੀ ਕਹਿਤਾ ਉਹਨੇ?
ਕਹਿਣਾ ਕੀ ਸੀ, ਮੈਂ ਤਾਂ ਉਧਰੋਂ ਤੁਰੀ ਆਉਂਦੀ ਸੀ ਗਲੀ ਚੋਂ, ਨਹੀਂ ਕਹਿੰਦੀ ਤਾਂ ਆਪਣੀ ਸਾਰੀ ਨਾਲੀ ਬੰਦ ਕਰਤੀ।
ਤਾਈ ਨੇ?
ਬੰਨੇ ਲਾਤੇ ਰੇਤੇ ਦੇ। ਕਹਿੰਦੀ ਆ ਬੈਠੀ ਆ ਇੱਥੇ, ਕਹਿੰਦੀ ਮੈਨੂੰ ਹਟਾ ਕੇ ਦਿਖਾਓ ਲੈ।
ਲੈ ਹਟਾ ਕੇ ਅਸੀਂ ਹਟਾਵਾਂਗੇ, ਤੂੰ ਸਾਡੀ ਪਹਿਲਾਂ ਤੂੰ ਐਂ ਪੁੱਛ ਉਹਨੂੰ ਵੀ ਨਾਲੀ ਬੰਦ ਕਿਉਂ ਕਰਦੀ ਐ?
ਕਹਿੰਦੀ ਤੁਹਾਡਾ ਸਾਰਾ ਕੂੜਾ, ਕਹਿੰਦੀ ਫੇਰ ਆਹ ਆਪਣਾ ਗੋਹਾ ਤੇ ਤੂੜੀ, ਕਹਿੰਦੀ ਸਾਡੇ ਘਰ ਬਾਰ ਚ ਜਾਂਦਾ ਸਾਰਾ, ਕਹਿੰਦੀ ਗਾਰ ਬਣ ਜਾਂਦੀ ਐ।
ਲੈ ਫਿਰ ਹੁਣ ਪਾਣੀ ਤਾਂ ਨਾਲੀਆਂ ਵਿੱਚ ਦੀ ਲੰਘੂਗਾ, ਪਾਣੀ ਹੋਰ ਕਿੱਥੋਂ ਦੀ ਲੰਘੂਗਾ?
ਭੈਣੇ, ਉਹ ਤਾਂ ਕਹਿੰਦੀ ਬੰਦ ਕਰ ਲਓ ਨਾਲੀ, ਉਹਦਾ ਨਾ ਤੂੰ ਹੀ ਦੋ ਹੱਥ ਕਰ ਲੈ।
ਕੋਈ ਨਹੀਂ, ਮੈਂ ਜਾਨੀ ਆ, ਤੂੰ ਨਾ ਬੋਲ। ਮੈਂ ਆਹੋ ਲੈ ਕੇ ਜਾਨੀ ਆ। ਕੋਈ ਨਹੀਂ, ਤਾਈ ਨੂੰ ਤਾਂ ਮੈਂ ਕਰੂੰ ਲੋਟ। ਐਂ ਕਰੀਂ, ਤੂੰ ਵਿੱਚ ਨਾ ਆਈਂ, ਤੂੰ ਸਬਜ਼ੀ ਬਣਾ ਲੈ, ਮੈਂ ਤੈਨੂੰ ਦੱਸਾਂ। ਤਾਈ ਨੂੰ ਤਾਂ ਮੈਂ ਆਪੇ ਲੋਟ ਕਰ ਦੂੰ।
ਮਾੜਾ ਜਿਹਾ ਮੈਂ ਦੇਖ ਤਾਂ ਲਵਾਂ ਖੜ ਕੇ।
ਲੈ ਤੂੰ ਕੀ ਦੇਖਣਾ ਹੁਣ, ਤੂੰ ਸਬਜ਼ੀ ਬਣਾ ਲੈ, ਤੈਥੋਂ ਲੋਟ ਤਾਂ ਹੋਈ ਨਹੀਂ, ਮਾੜਾ ਜਿਹਾ ਬੋਲ ਕੇ ਉਹਦੇ ਨਾਲ ਤੁਰ ਆਈ ਅੰਦਰ।
ਚੱਲ ਚੰਗਾ, ਤੂੰ ਜਾ ਵਗ ਜਾ।
ਜਾ ਜਾ, ਤੂੰ ਕੰਮ ਕਰ ਆਪਦਾ, ਤਾਈ ਨੂੰ ਤਾਂ ਮੈਂ ਦੇਖਦੀ ਆ। ਆ ਗਈ ਤਾਈ ਮੈਂ।
ਆਉਣ ਦੇ ਜਿਹੜਾ।
ਕੁੜੇ ਤਾਈ, ਤੈਨੂੰ ਹੋਰ ਕੋਈ ਕੰਮ ਨਹੀਂ?
ਕੀ?
ਆਹੀ ਪੰਗੇ ਲੈਣ ਨੂੰ ਰਹਿ ਗਏ, ਨਾਲੀਆਂ ਗਲੀਆਂ 'ਚ ਨਾਲੀ ਬੰਦ ਕਰੀ ਪਈ ਐ।
ਫੇਰ ਮੈਂ ਬੰਦ ਕਰਾਂ ਨਾ?
ਕੀ ਗੱਲ ਆ?
ਹੋਰ ਕੀ, ਜਾਏ ਨੂੰ ਰਾਵਾਂ?
ਕਾਹਤੋਂ ਬੰਦ ਕਰੀ, ਪਹਿਲਾਂ ਮੈਨੂੰ ਐਂ ਦੱਸ।
ਜਿੰਨਾ ਤੁਹਾਡੇ ਘਰ ਦਾ ਕੂੜਾ ਬਾੜਾ ਹੁੰਦਾ, ਗੋਹਾ ਗੱਟਾ ਕੋਹ ਕੋਹ ਕੇ ਪਾਈਪ ਨਾਲ ਇੱਧਰ ਤੇਰਦੇ ਨੇ ਸਾਡੇ ਵਰਗੇ।
ਤਾਈ, ਨਾਲੀਆਂ 'ਚ ਹੀ ਜਾਂਦਾ ਹੁੰਦਾ ਪਾਣੀ, ਹੋਰ ਪਾਣੀ ਕਿੱਧਰ ਲਿਜਾਈਏ? ਹੋਰ ਹੁਣ ਅਸੀਂ ਅੰਦਰ ਖੜਾ ਲਈਏ ਪਾਣੀ?
ਅੰਦਰ ਖੜਾ ਕੇ ਸਾਫ਼ ਕਰਿਆ ਕਰੋ ਆਪਦੀ ਨਾਲੀ।
ਸਾਫ਼ ਅਸੀਂ ਆਹ ਦੇਖ ਲਿਆ ਤਾਂ ਰੱਖਿਆ ਕਰਦੇ ਨੇ। ਲੈ ਤੂੰ ਪਰੇ ਹੋ ਇੱਥੋਂ।
ਸਾਫ਼ ਇਹਨਾਂ ਤੂੰ ਕਿੱਥੋਂ ਕਰਦੀ ਹੈਗੀ? ਸਾਫ਼ ਕਰਦੀ ਨਹੀਂ ਹੈਗੀ।
ਪਰੇ ਹੋ ਜਾ।
ਫਿਰ ਸਾਡੇ ਬਾਰ ਚ ਜਾਂਦਾ ਸਾਰਾ ਕੂੜਾ।
ਜਾਵੇ ਤਾਂ ਜਾਵੇ, ਆ ਚੱਕ ਲੈ, ਮੈਂ ਬੰਨਾ ਕੱਢਤਾ। ਹੁਣ ਲਾ ਕੇ ਦਿਖਾ।
ਤੂੰ ਬੰਨਾ ਕੱਢਣ ਦੀ ਆ, ਮੈਂ ਤਾਂ ਕੱਕਦਾ ਤੂੰ ਖਾਲੀ ਸਾਫ਼ ਕਰਦੀ ਆ।
ਅੱਛਾ, ਮੈਂ ਖਾਲੀ
ਬੰਨਾ ਕਿਵੇਂ ਕਰਦੀ ਤੂੰ? ਨਾ ਫੜਾ ਮੈਨੂੰ ਖੁਰਪਾ ਜਿਹਾ, ਮੈਂ ਕਰਾਂ?
ਐ ਕਿਵੇਂ ਫੜਾ?
ਬੰਨਾ ਲਾਉਂਗੀ ਮੈਂ।
ਐ ਕਿਵੇਂ ਲਾਏਂਗੀ ਬੰਨਾ?
ਹਾਂ।
ਤਾਈ, ਬੰਨਾ ਨਾ ਲਾ, ਮੈਂ ਤੈਨੂੰ ਦੱਸਾਂ, ਗੱਲ ਲੈ ਤੂੰ ਲਾ ਫਿਰ।
ਬੰਨਾ ਲਾਉਂਗੀ। ਬੰਨਾ ਤੂੰ ਲਾ, ਕਰੀਂ ਬੰਦ ਫਿਰ।
ਐ ਫਿਰ ਮੈਂ ਬੌਂਕਰ ਮਾਰ ਦੂੰ।
ਨਾ, ਕਿਵੇਂ ਮਾਰ ਦੇਂਗੀ ਤੂੰ ਬੌਂਕਰ?
ਤੂੰ ਮੇਰੀ ਬੌਂਕਰ ਛੱਡ ਜਾਂ ਮੇਰੀ ਆਹ ਪੈਪ ਛੱਡ।
ਨਾ ਮੈਂ ਬੌਂਕਰ ਛੱਡਾਂ, ਨਾ ਪੈਪ ਛੱਡਾਂ।
ਤਾਈ, ਤੂੰ ਬੌਂਕਰ ਦੇ ਦੇ ਮੈਨੂੰ, ਮੈਂ ਤੈਨੂੰ ਦੱਸਾਂ, ਤੂੰ ਜ਼ਿਆਦਾ ਚਾਂਬਲੀ ਫਿਰਦੀ ਐ।
ਤੇਰਾ ਖੁਰਪਾ ਵੀ ਲੈ ਕੇ ਜਾਊਂਗੀ।
ਨਾ ਖੁਰਪਾ ਲੈ ਜਾ, ਕਰੇਂਗੀ ਕੀ ਖੁਰਪੇ ਦਾ? ਮੈਂ ਤਾਂ ਕਾਸੇ ਨਾਲ ਹੋਰ ਕੱਢ ਜੂ, ਨਾਲੀ ਤਾਂ ਮੈਂ ਕੱਢ ਕੇ ਛੱਡੂ। ਲੈ ਜਾ, ਲੈ ਜਾ। ਖੁਰਪਾ ਲੈਣ ਆਈ ਸੀ, ਕੋਈ ਨਹੀਂ, ਖੁਰਪਾ ਤਾਂ ਮੈਂ ਲੈ ਕੇ ਆਊਂ ਤੁਹਾਡੇ ਘਰੋਂ। ਲੈ ਜਾ ਫਿਰ ਤੂੰ, ਜਾਨੀ ਆ ਮੈਂ ਵੀ ਉਹਨੂੰ ਦੱਸਦੀ ਆ ਜਾ ਕੇ।
ਦਾ ਮੁੰਡਾ ਵੀ ਇਹਨਾਂ ਦਾ ਮੂਹਰੇ।
ਤਾਈ।
ਹਾਂ।
ਕਿੱਧਰੋਂ ਆਉਣੀ ਐ ਤੂੰ? ਆ ਖੁਰਚਣਾ ਇਹ ਸਾਡਾ ਲੱਗਦਾ ਹੈਗਾ।
ਇਹ ਤੁਹਾਡਾ ਹੀ ਹੈ।
ਤਾਈ, ਫਿਰ ਇਹ ਕਿਉਂ ਲਈ ਉਹਨੇ? ਸਾਨੂੰ ਤਾਂ ਸਰਦਾ ਨਹੀਂ।
ਇਹ ਤੇਰੀ ਬਹੂ ਨੇ ਤਾਂ ਮੇਰੇ ਸਿਰ 'ਚ ਮਾਰਨਾ ਸੀ, ਖੋਹ ਕੇ ਲਿਆਈ ਆ ਉਹ ਤੋਂ।
ਤੇਰੇ ਮਾਰਨਾ?
ਹਾਂ, ਐਡੀ ਤੁਸੀਂ ਬਣਾ ਰੱਖੀ ਆ, ਉਹ ਬੜੀ ਚਲਾਕ ਆਏਗੀ ਕਹਾਉਂਦੀ।
ਨਾ ਗੱਲ ਕੀ ਹੋ ਗਈ? ਕਿਹੜੀ ਗੱਲ ਪਿੱਛੇ ਲੜਦੀ
ਦਾ ਤੁਹਾਡੀ ਨਾਲੀ ਦਾ ਸਾਰਾ ਗੰਦ ਆ ਜਿੰਨਾ ਸਾਡੇ ਬਾਰ ਅੱਗੇ ਜਾਂਦਾ ਹੈ।
ਉਹ ਤਾਂ ਤਾਈ ਫਿਰ ਸਾਡੇ ਵੀ ਤਾਂ ਕਿਸੇ ਦੇ ਆਉਂਦਾ ਹੀ ਹੈ, ਇਹ ਤਾਂ ਸਾਰਾ ਪਾਣੀ ਤਾਂ ਹੋ
ਤੂੰ ਤਾਂ ਫਲੈਸ਼ਾਂ ਪਾਣੀ ਵੀ ਇੱਧਰ ਕੱਢ ਛੱਡਿਆਗਾ।
ਲੈ ਸਾਰਿਆਂ ਦਾ ਫਲੈਸ਼ਾਂ ਦਾ ਪਾਣੀ, ਸਾਡੇ ਕਿਹੜਾ ਕੱਲਿਆਂ ਦਾ, ਸਭ
ਕੱਲਿਆਂ ਦਾ ਤੁਹਾਡਿਆਂ ਦਾ, ਸਾਡੇ ਬਾਰ ਅੱਗੇ ਜਾਂਦਾ, ਸਾਨੂੰ ਤਾਂ ਬਦਬੂ ਚੜ੍ਹੀ ਪਈ ਆ ਉੱਥੇ, ਕਹੇ ਸਾਡੇ ਬਾਰ ਅੱਗੇ ਖੜ ਕੇ ਦੇਖ।
ਲੈ ਤਾਈ, ਮੁਸ਼ਕ ਤਾਂ ਤੁਹਾਨੂੰ ਕੱਲਿਆਂ ਨੂੰ ਆਉਂਦਾ ਹੈਗਾ, ਸਭ ਨੂੰ ਆਉਂਦਾ।
ਮੈਂ ਤਾਂ
ਜਿਹੜੇ ਢਾਬ 'ਚ ਪਾਣੀ ਆਉਂਦਾ, ਉੱਥੇ ਵੀ ਤਾਂ ਮੁਸ਼ਕ ਕਿਸੇ ਨੂੰ ਆਉਂਦਾ।
ਮੈਂ ਤਾਂ ਹੁਣ ਤੁਹਾਡੀ ਨਾਲੀ ਐਂ ਕੱਢ ਕੇ ਜਾਇਆ ਕਰੂੰ, ਬੰਨਾ ਲਾ ਕੇ ਜਾਇਆ ਕਰੂੰ ਤੁਹਾਡੇ ਬਾਰ ਦੇ ਮੂਹਰੇ।
ਉਹ ਤਾਈ, ਤੂੰ ਕਿਉਂ ਐਵੇਂ ਲੜਾਈ ਕਰੇ ਤੂੰ? ਆਹ ਤਾਂ ਤਾਈ ਸਾਡਾ ਆਹ ਤਾਂ ਖੁਰਚਣਾ ਹੈ, ਸਾਨੂੰ ਇਹਦੇ ਬਿਨਾਂ ਸਰਦਾ ਨਹੀਂ।
ਖੁਰਚਣਾ ਮੈਂ ਦਿੰਦੀ ਨਹੀਂ, ਮੈਂ ਉੱਥੇ ਫੜਾ ਕੇ ਆਉਂਗੀ ਪੰਚਾਇਤ ਨੂੰ ਵੀ ਮੇਰੇ ਮਾਰਦੀ ਸੀ ਬਹੂ।
ਉਹ ਤਾਈ, ਕੋਈ ਗੱਲ ਨਹੀਂ, ਮੈਂ ਸਮਝਾ ਦੂੰਗਾ ਜਾ ਕੇ, ਤੂੰ ਕਿਉਂ ਉਹ ਕਰਦੀ
ਤੁਸੀਂ ਬਾਹਲੀ ਚੰਬੜਾ ਰੱਖੀ ਆ ਉਹ।
ਕੋਈ ਨਹੀਂ, ਮੈਂ ਸਮਝਾ
ਤੂੰ ਉਹਨੂੰ ਸਮਝਾ ਵੀ ਇਹ ਸਿਆਣੀ ਬਿਆਣੀ ਦੇ ਸਿਰ 'ਚ ਮਾਰਦੀ ਜੇ।
ਹਾਂ, ਉਹ ਤਾਂ ਫਿਰ ਗੱਲ ਮਾੜੀ ਹੈ ਵੀ ਲੜਾਈ ਤਾਂ ਕਰਨੀ ਹੈ ਨਾ।
ਵੀ ਭਾਈ ਉਹ ਕਹਿੰਦੀ ਵੀ ਕੋਈ ਤਾਈ ਗਾਹਾਂ ਅਸੀਂ ਕੱਢਿਆ ਕਰਾਂਗੇ।
ਪਾਣੀ ਤਾਂ ਲੈ ਹੁਣ ਇਹਨਾਂ ਦੇ ਇੱਥੇ ਨਿਕਲੀ ਜਾਂਦਾ, ਸਾਡਾ ਉੱਥੇ ਹੈ, ਪਾਣੀ ਤਾਂ ਹੁਣ ਕਿਸੇ ਦਾ ਖਾਲੀਆਂ 'ਚ ਹੀ ਜਾਊ, ਹੋਰ ਕਿੱਥੇ ਜਾਊਗਾ?
ਖਾਲੀਆਂ ਸਾਫ਼ ਕਰਨੀਆਂ ਚਾਹੀਦੀਆਂ, ਗੰਦ ਆ ਇਹ।
ਤਾਂ ਹੀ ਤਾਂ ਤਾਈ ਮੈਂ ਲਿਆਂਦਾ, ਮੈਂ ਤਾਂ ਆਪਦੀਆਂ ਨੇ, ਜੇ ਨਾ ਖਾਲੀ ਕੱਢਣ ਵਾਲਾ ਹੋਵੇ, ਆਪਦਾ ਆਪ ਹੀ ਸਾਫ਼ ਕਰ ਲੈਣਾ ਖਾਲੀ ਇਸ ਤਾਂ।
ਆਪ ਦਾ ਆਪ ਦਾ ਦੇ ਬਾਹਰ ਕਿਉਂ ਕਰ ਲੈਣਾ, ਗਾਹਾਂ ਤਾਂ ਨਹੀਂ ਕਰਦੇ ਵੀ ਸਾਡਾ ਗਾਹਾਂ ਧੱਕ ਦੇਣਾ ਹੈ ਖੁਰਪੇ ਨਾਲ।
ਉਹ ਤਾਈ, ਫਿਰ ਗਾਹਾਂ ਤੁਸੀਂ ਲਿਆਓ ਖੁਰਪਾ, ਇਹ ਕਿਹੜਾ ਕੋਈ ਬਾਹਲੇ ਰੁਪਈਆਂ ਦਾ, ਤੁਸੀਂ ਮਾਰ ਲਿਆ ਕਰੋ।
ਬਾਹਰ ਤਾਂ ਨਹੀਂ ਹੈਗਾ, ਗਾਹਾਂ ਅਸੀਂ ਤਾਂ ਕਿਸੇ ਬਾਰ ਕੇ ਕਰਦੇ ਨਹੀਂ, ਕੱਢਿਆ ਕਰੋ ਆਪਦੇ ਬਾਰ ਚ, ਗਾਹਾਂ ਨਾ ਧੱਕਿਆ ਕਰੋ, ਆਪਦੇ ਬਾਰ ਕੇ ਕੱਢ ਲਿਆ ਕਰੋ।
ਚੰਗਾ, ਚੰਗਾ ਤਾਈ, ਤੂੰ ਤਾਂ ਲੜਾਈ ਦਾ ਕੱਢਿਆ।
ਆਪਦੇ ਬਾਰ ਚ ਕੱਢਿਆ ਕਰ, ਜੇ ਗਾਹਾਂ ਕੱਲ ਤਾਂ ਆਉਂਦਾ ਹੈਗਾ, ਜਾਣਦਾ ਹੈਗਾ।
ਮੈਂ ਤਾਂ ਹਜੇ ਖੁਰਚਣਾ ਇਹ ਲਿਆਂਦਾ, ਜੇ ਕੋਈ ਨਾ ਕੱਢਣ ਵਾਲਾ ਹੋਵੇ ਆਪ ਕੱਢਦੇ ਹਾਲੇ, ਐਂ ਕਹਿੰਦੀ ਐ ਕਿ ਸਾਡੇ ਲੈ ਸਾਡੇ ਵੀ ਨਹੀਂ। ਹੋਰ ਹੁਣ ਅਗਲਾ ਅਸੀਂ ਸੋਡੇ ਵਰਗੇ ਵੀ ਸਮਾਰ ਕੇ ਜਾਇਆ ਕਰੀਏ, ਹੈਂ? ਐਂ ਕਹਿੰਦੀ ਐ ਤਾਈ ਤਾਂ। ਸਾਥੋਂ ਨਹੀਂ ਐ ਸਾਰੇ ਲੋਕਾਂ ਦੀ ਖਾਲੀਆਂ ਸਮਰਦੀਆਂ, ਅਸੀਂ ਤਾਂ ਆਪਦੀ ਸਭ ਮੱਥੋਂ ਹੀ ਸਮਾਰਾਂਗੇ। ਲੈ ਲੜਾਈਆਂ ਵਿੱਢਦੀ ਐ ਲੈ।
ਮੈਨੂੰ ਕਹਿੰਦੀ ਸਬਜ਼ੀ ਚੀਰ ਲਾ, ਐਡੀਆਂ ਐਡੀਆਂ ਭਿੰਡੀਆਂ ਨੇਗੀਆਂ। ਲੱਕੀ ਬਾਈ ਤਾਂ ਸੱਚੀ ਬਾਹਲਾ ਕੰਜੂਸ ਆ, ਸਬਜ਼ੀ ਵੀ ਨੀ ਚੱਜ ਦੀ ਲਿਆਉਂਦਾ ਨਾ। ਮੈਨੂੰ ਕਰ ਦਿੱਤੇ ਲੈ ਹੋ ਆਉਂਦੀ ਆ ਹਰਪ੍ਰੀਤ। ਹਰਪ੍ਰੀਤ, ਇੱਥੋਂ ਭਾਂਡਾ ਤੇ ਕਰਦ ਵੀ ਚੱਕ ਲਿਆਈਂ। ਆ ਜਾ ਛੇਤੀ, ਚੀਰ ਲਾਂ ਸਬਜ਼ੀ ਜੀ।
ਨਾ ਕਰ ਦਿੱਤੇ, ਉਹ ਤਾਂ ਉੱਥੇ ਪਈਆਂ, ਚੀਰਦੀ ਕਾਹਦੇ ਨੇ ਕੁੜੇ?
ਆ ਮੈਂ ਹੀ ਨਹੀਂ, ਮੈਂ ਤਾਂ ਕਦੋਂ ਦੀ ਬੈਠੀ ਆ ਇੱਥੇ। ਮੈਨੂੰ ਐ ਸੋਚ ਜੀ ਲੱਗੀ, ਕੀ ਕਹਿੰਦੀ ਉਹ ਤਾਈ?
ਨੀ ਤਾਈ ਤਾਂ ਭੈਣੇ ਹੰਕਾਰੀ ਵਾਲੀ ਐ, ਪੁੱਛ ਨਾ।
ਫੇਰ?
ਮੈਂ ਜੀ ਮਿੱਟੀ ਪਾ ਦਿਆ ਕਰਾਂ ਕੁੜੇ, ਕੱਢ ਦਿਆ ਕਰਾਂ ਤੇ ਬੌਂਕਰ ਨਾ ਪਾ ਦਿਆ ਕਰੇ। ਉਹ ਤਾਂ ਮੈਥੋਂ ਨਾ ਤਾਂ ਖੁਰਪਾ ਖੋ ਕੇ ਲੈ ਗਈ, ਨਾਲੇ ਬੌਂਕਰ, ਕੋਈ ਚੀਜ਼ ਨਹੀਂ ਦਿੱਤੀ, ਦੋਨੇ ਲੈ ਕੇ ਉੱਡ ਗਈ।
ਹਾਏ, ਤੈਥੋਂ ਸਰਿਆ ਨਹੀਂ ਅੜ ਕੇ ਕੁਛ?
ਮੈਥੋਂ ਕੀ ਸਰਿਆ ਕੁੜੇ, ਮੈਂ ਕਿੱਥੇ ਭੱਜਾਂ ਉਹਦੇ ਮਗਰ, ਉਹਦਾ ਐਡਾ ਕੱਦ ਆ, ਉਹਦਾ ਮਿੰਟਾਂ ਚ ਉੱਡ ਲਈ।
ਤਾਂ ਹੀ ਤਾਂ ਮੈਂ ਤੈਨੂੰ ਭੇਜਿਆ ਸੀ, ਮੈਂ ਕਿਹਾ ਮੇਰੇ ਨਾਲ ਕਿੱਥੇ ਪੂਰੀ ਆਊਗੀ।
ਪੂਰੀ ਮੇਰੇ ਨਾਲ ਕਿੱਥੇ ਆਈ ਭੈਣੇ? ਹੁਣ ਦੇਖੋ, ਤੇਰੇ ਬਾਈ ਨੂੰ ਆਉਣ ਦੇ, ਤੇਰਾ ਬਾਈ ਨਹੀਂ ਘਰੇ ਖੜਦਾ, ਜੇ ਘਰੇ ਹੁੰਦਾ ਤਾਂ ਮੈਂ ਉਹਨੂੰ ਦੱਸਦੀ।
ਅੱਛਾ,
ਹੁਣ
ਦੇਖ ਲੈ, ਆਪਣਾ ਉਹ ਨਾਲੀ ਕੱਢਣ ਵਾਲਾ ਵੀ ਲੈ ਗਈ ਖੁਰਪਾ ਜਿਹਾ ਚੱਕ ਕੇ ਹਨਾ।
ਨਾਲ ਹੀ ਖਿੱਚ ਕੇ ਲੈ ਗਈ, ਕਹਿੰਦੀ ਮੈਂ ਤਾਂ ਦਿੰਦੀ ਨਹੀਂ।
ਹਾਏ ਨੀ, ਦੇਖ ਲੈ, ਬੁੜੀ ਹੋਈ ਪਈ ਐ, ਸ਼ਰਮ ਨਹੀਂ ਮੰਨਦੀ ਗੀ।
ਲੈ ਜਮਾ ਪੰਗੇ ਲੈਂਦੀ ਲੈ। ਫਿਰ ਹੁਣ ਪਾਣੀ 12 ਵਿੱਚ ਦੀ ਜਾਊ, ਪਾਣੀ ਹੋਰ ਕਿੱਧਰ ਜਾਵੇ?
ਹਰਪ੍ਰੀਤ, ਪਾਣੀ ਵਾਲੀ ਗੱਲ ਨਹੀਂ ਭੈਣੇ, ਇਹ ਤਾਂ ਬਹਾਨੇ ਭਾਲਦੀ ਐ, ਇਹ ਤਾਂ ਰੋਜ਼ ਇੱਕ ਨਾ ਇੱਕ ਨਾ ਪੰਗਾ ਲੈਂਦੀ ਹੈਗੀ।
ਆਹੋ, ਇਹ ਤਾਂ ਭੈਣੇ ਹੰਕਾਰੀ ਫਿਰਦੀ ਐ, ਇਹਨੂੰ ਹੋਰ ਕੋਈ ਕੰਮ ਨਹੀਂ, ਤਾਂ ਗਲੀਆਂ 'ਚ ਹੀ ਰਹਿੰਦੀ ਐ।
ਆਹੋ, ਆਪਾਂ ਭਾਲਦੀਆਂ ਬੇਲੀਆਂ ਇਹਨੇ।
ਕਦੇ ਇਹਦੇ ਨਾਲ ਲੜ ਪਈ, ਕਦੇ ਉਹਦੇ ਨਾਲ ਲੜ ਪਈ, ਪਰਸੋਂ ਦੂਜੇ ਘਰ ਵਾਲਿਆਂ ਨਾਲ ਲੜੀ ਜਾਂਦੀ ਸੀ।
ਮੈਨੂੰ ਪਤਾ ਇਹਦਾ ਰੋਜ਼ ਦਾ ਕੰਮ ਆ, ਇਹ ਤਾਂ ਰੋਜ਼ ਦਾ ਕਿੱਤਾ ਹੋ ਗਿਆ।
ਹਾਂ, ਅੱਗੇ ਤੁਹਾਡਾ ਪਾਣੀ ਆਉਂਦਾ, ਲੈ ਮੈਸਾਂ ਦਾ ਆਉਂਦਾ, ਤੁਸੀਂ ਮੈਸਾਂ ਨਵਾ ਦਾ ਲਵੋ ਨਾ। ਮੈਸਾਂ ਨਵਾਉਣ ਹੁਣ ਕਿੱਥੇ ਲੈ ਜਾਈਏ? ਘਰੀ ਨਵਾਈਏ ਮੈਸਾਂ?
ਨਾ ਤੂੰ ਉਹਨੂੰ ਐਂ ਕਹਿਣਾ ਸੀ ਵੀ ਤੂੰ ਸਾਡੇ ਨਾਲ ਹੀ ਬੰਦ ਕਰਕੇ ਦਿਖਾ।
ਲੈ ਬੰਦ ਐ ਕਿਵੇਂ ਕਰ ਦੂਗੀ? ਹੱਥ ਲਾ ਕੇ ਦੇਖੇ, ਮੁੜ ਕੇ ਆਵੇ ਸਹੀ, ਮੁੜ ਕੇ ਮੈਂ ਕਰੂੰ ਉਹਨੂੰ ਸਿੱਧੀ।
ਤੂੰ ਐਂ ਕਰ, ਬਾਈ ਨੂੰ ਜਾਂ ਤਾਂ ਫੋਨ ਫਾਨ ਕਰਕੇ ਜਾਂ ਪੁੱਛ, ਖੁਰਪਾ ਮੁੱਕਰ ਜੂਗੀ ਆਪਣਾ, ਇਹ ਜੀ ਆ ਉਹ ਤਾਂ।
ਐ ਕਿਵੇਂ ਮੁੱਕਰ ਜੂਗੀ? ਤੇਰਾ ਭਾਈ ਉਧਰ ਹੀ ਗਿਆ ਸੀ ਪਿੰਡ ਬੰਨੀ।
ਤੇ ਬਾਈ ਉਦੋਂ ਕੰਜੂਸ ਆਗਾ, ਲੜੂ।
ਨਹੀਂ, ਉਹ ਤਾਂ ਮੈਂ ਦੁਕਾਨ ਤੇ ਭੇਜਿਆ ਸੀਗਾ ਜੀਰਾ ਜਿਹਾ ਲੈਣ, ਮੈਂ ਜੀਰਾ ਲਿਆ ਦੇ ਸਬਜ਼ੀ ਚ ਪਾਉਣ ਨੂੰ, ਜੀਰਾ ਹੈ ਨਹੀਂ, ਐ ਨਹੀਂ ਪਤਾ ਆਉਂਦਾ ਹੀ ਹੋਵੇ।
ਅੱਛਾ, ਚੱਲ ਦੇਖ ਫਿਰ ਉਹਨੂੰ ਜਾ ਕੇ।
ਚੱਲ ਤੂੰ ਚੀਰ ਸਬਜ਼ੀ, ਮੈਂ ਦੇਖਦੀ ਆਂ ਤੇਰੇ ਬਾਈ ਨੂੰ।
ਚੀਰਦੀ ਆ ਮੈਂ ਤਾਂ ਸਬਜ਼ੀ।
ਚੰਗਾ।
ਚੰਗਾ। ਲੈ, ਹਰਪ੍ਰੀਤ ਤੋਂ ਉਹ ਭਲਾ ਕਿਉਂ ਲੋਟ ਆਉਂਦੀ ਐ? ਉਹ ਤਾਂ ਸਾਰੇ ਪਿੰਡ ਨੂੰ ਨਹੀਂ ਪੂਰੇ ਆਉਣ ਦਿੰਦੀ। ਇੱਕ ਪਾਸੇ ਸਾਰਾ ਪਿੰਡ ਹੋ ਜੇ, ਇੱਕ ਪਾਸੇ ਉਹ ਤਾਈ ਕੱਲੀ ਹੋ ਜੇ। ਹਕਾਰੀ ਆ ਉਹ ਤਾਂ ਸਾਰੇ ਪਿੰਡ ਨਾਲੋਂ। ਸਾਡੇ ਨਾਲੀ ਕੱਢਣ ਵਾਲਾ ਖੁਰਪਾ ਹੀ ਲੈ ਗਈ ਲੈ।
ਉਹ ਤਾਈ ਦਾ ਵੀ ਸਰੀ ਪਿਆ ਜਮਾਂ, ਮਾੜੀ ਮਾੜੀ ਗੱਲ ਤੇ ਲੜਾਈ ਲੜਦੀ ਰਹਿੰਦੀ ਸਾਰਾ ਦਿਨ। ਹਰਪ੍ਰੀਤ, ਉਰੇ ਆ, ਮੇਰੀ ਗੱਲ ਸੁਣ। ਤੂੰ ਆ ਤਾਈ ਨੂੰ ਕੀ ਕਹਤਾ? ਤਾਈ
ਨਾ ਮੈਂ ਕੀ ਕਹਿਣਾ ਸੀ, ਹੁਣ ਤੂੰ ਫੜ ਲਿਆ ਤਾਈ ਤੋਂ?
ਆਹ ਦੇਈ ਜਾਂਦੀ ਸੀ ਆਪਣਾ ਇਹ। ਆ ਗੱਲ ਕੀ ਹੋਈ ਆਪਾਂ ਨੂੰ ਗੱਲ ਦੱਸਾਂ।
ਖੋ ਕੇ ਲੈ ਗਈ ਮੈਥੋਂ, ਹੰਕਾਰੀ ਫਿਰਦੀ ਐ, ਐਵੇਂ ਫਿਰਦੀ ਐ, ਉਹੀ ਗੱਲ ਕੰਧਾਂ 'ਚ ਟੱਕਰਾਂ ਮਾਰਦੀ।
ਉਹ ਸਿਆਣੀ ਬੇਣੀ ਤੈਨੂੰ ਹੰਕਾਰੀ ਕਹੀ ਜਾਂਦੀ ਆ। ਉਹ ਤਾਂ ਕਹਿੰਦੀ ਸੀ ਮੈਂ ਤਾਂ ਤੁਹਾਡੇ ਤੇ ਪੰਚਾਇਤ ਕਰੂੰਗਾ, ਦਿੰਦੀ ਨਹੀਂ ਸੀ ਖੁਰਪਾ ਇਹ ਆਪਣਾ।
ਹੰਕਾਰੀ ਕਹਾ ਨਾ। ਨਾ ਫਿਰ ਦੇ ਦਾਂਦੀ ਪੰਚਾਇਤ ਚ, ਪੰਚਾਇਤ ਚ ਮੈਂ ਹੀ ਦੱਸਦੀ, ਕੈਮਰੇ ਚ ਆਉਂਦਾ ਸਾਰਾ ਕੁਝ ਵੀ ਕਿਹਦਾ ਵਾਧਾ ਹੈ। ਪਹਿਲਾਂ ਤਾਂ ਰਾਜਵੀਰ ਆਈ, ਉਹ ਦੇਖ ਕੇ ਆਈ, ਨਾਲੀ ਬੰਦ ਕਰੀ ਜਾਵੇ, ਤੇ ਫਿਰ ਮੈਂ ਵਾਗੀ, ਮੈਂ ਕੱਢਣ ਲੱਗੀ ਇਹਦੇ ਨਾਲ। ਮੈਂ ਕਿਹਾ ਤਾਈ ਤੂੰ ਪਰੇ ਹੋ ਜਾ, ਮੈਨੂੰ ਕੱਢ ਦਾਂ ਦੇ, ਰੇਤਾ ਕਾਹਨੂੰ ਪਾਈ ਜਾਂਦੀ ਐ?
ਨਾ ਬੰਦ ਕਰਦੀ ਸੀ ਨਾਲੇ।
ਕਹਿੰਦੀ ਮੈਂ ਤਾਂ ਬੰਦ ਕਰੂੰਗੀ, ਕਹਿੰਦੀ ਮੈਂ ਤਾਂ ਮਜਕਰੀ ਮਿੱਟੀ ਪਾਉਂਗੀ, ਕਹਿੰਦੀ ਸਾਡੇ ਨਾ ਬਾਹਰ ਕੇ ਜਾਂਦਾ ਤੁਹਾਡਾ ਮੈਸਾਂ ਦਾ ਗੋਹਾ, ਨਾਲੀਆਂ ਦਾ ਪਾਣੀ ਖੋਰ ਖੋਰ ਕੇ ਸਾਡੇ ਵਰਗੇ।
ਉਹ ਮੈਨੂੰ ਵੀ ਇਹੀ ਲਾਂਭਾ ਦਿੰਦੀ ਸੀ, ਤੁਹਾਡੇ ਭਾਈ ਫਲੈਸ਼ਾਂ ਦਾ ਪਾਣੀ ਆਉਂਦਾ।
ਹਾਂ
ਮੈਂ ਕਿਹਾ ਸਾਰੇ ਪਿੰਡ 'ਚ ਹੀ ਫਲੈਸ਼ਾਂ ਲੱਗੀਆਂ ਨੇ, ਜਿੱਥੇ ਢਾਬ 'ਚ ਪਾਣੀ ਆਉਂਦਾ ਉੱਥੇ ਨਹੀਂ ਮੁਸ਼ਕ ਮਾਰਦਾ, ਤੁਹਾਨੂੰ ਬਾਹਲਾ ਮੁਸ਼ਕ ਮਾਰਦਾ।
ਨਾ ਫਿਰ ਹੁਣ ਫਲੈਸ਼ਾਂ ਦਾ ਸਾਰੀ ਦੁਨੀਆ ਦੀ ਜਾਂਦਾ, ਸਾਡਾ ਕੀ ਕੱਲਿਆਂ ਦਾ ਜਾਂਦਾ?
ਉਹ ਇੱਕ ਗੱਲ ਉਹ ਐਂ ਕਹਿੰਦੀ ਸੀਗੀ, ਉਹ ਕਹਿੰਦੀ ਵੀ ਆਪਦੇ ਆਪਦੇ ਮੱਥੇ ਦਾ ਤੁਸੀਂ ਖਾਲੀ ਕੱਢ ਲਿਆ ਕਰੋ, ਵੀ ਸਾਡੇ ਮੱਥੇ ਕੌਣ ਗਾਹਾਂ ਕੱਢਣ, ਤੈਨੂੰ ਕੀ ਲੋੜ ਪੈਂਦੀ ਹੈ ਕਲੇਸ਼ ਕਰਨ ਦੀ?
ਹਾਂ
ਜਿੱਥੋਂ ਆਪਣੀ ਹੱਦ ਆ ਜੇ ਨਾ, ਕੰਧ ਮੁੱਕ ਜੇ, ਉੱਥੋਂ ਗਾਹਾਂ ਨਾ ਜਾਇਆ ਕਰੋ, ਲੜਾਈ ਦੇ ਘਰ ਹੋ ਜਾਂਦਾ।
ਲੈ ਉਹ ਤਾਂ ਕਹਿੰਦੀ ਤੁਸੀਂ ਪਿੱਛੋਂ ਕੱਢ ਲੈਣ ਨੂੰ, ਆਪਦੀ ਖਾਲੀ ਤਾਂ ਸਾਫ਼ ਕਰ ਲੈਣ ਨੂੰ, ਕਿ ਸਾਡੀ ਚ ਕੂੜਾ ਕਰਦਾ ਨੂੰ ਗਾਹਾਂ। ਲੈ ਕਿੱਥੇ ਕਰ ਦਿੰਗਾ ਗਾਹਾਂ ਹੀ ਤਾਂ ਇੱਥੋਂ ਤੱਕ ਤੂੰ ਕੱਢ ਕੇ ਆਉਣਾ ਨੇ, ਮੈਂ ਤਾਂ ਬਾਹਲੀ ਕੱਢਣੀ ਨਹੀਂ ਕਦੇ ਗਈ।
ਉਹ ਅੱਜ ਹੀ ਤੂੰ ਆਹ ਅੱਜ ਹੀ ਲੜਾਈ ਕਰ ਲਈ।
ਉਹ ਮੈਂ ਉਹ ਫਿਰ ਮੈਂ ਤਾਂ ਉਹਦੇ 20 ਪਏ ਤੋਂ ਪਰਸੋਂ ਮਾਰੇ ਸੀ, ਕਣੀਆਂ ਜਿਹੀਆਂ ਆਈਆਂ ਸੀ, ਬਾਹਲੀ ਭਰੀ ਖੜੀ ਸੀ ਪੱਤਿਆਂ ਜਿਹੀਆਂ ਨਾ, ਮੈਂ ਤਾਂ ਮਾਰਤਾ। ਹੁਣ ਪੱਤੇ ਉਹਨਾਂ ਦੇ ਬਾਹਰ ਗਏ ਜਾ ਖੜੇ, ਪੱਤੇ ਮੈਂ ਆਪ ਭੇਜੇ ਸੀ।
ਉਹ ਚੱਲ ਸਿਆਣੀ ਬਿਆਣੀ ਆ, ਉਹਦੇ ਨਾਲ ਲੜਦੇ ਤੁਸੀਂ ਸੋਹਣੀਆਂ ਨਹੀਂ ਲੱਗਦੀਆਂ।
ਫਿਰ? ਜੇ ਉਹ ਸਿਆਣੀ ਐ ਤਾਂ ਸਾਨੂੰ ਸਮਝ ਲੈ ਵੀ ਮੇਰੀਆਂ ਧੀਆਂ ਵਰਗੀਆਂ ਨਿਆਣੀਆਂ, ਮੈਂ ਕਿਉਂ ਲੜਦੀ ਆਂ?
ਉਹ ਵੱਡੇ ਬੰਦੇ ਦਾ ਦਿਮਾਗ ਨਿਕਲ ਜਾਂਦਾ ਹੈਗਾ।
ਉਹ ਤਾਈ ਉਹ ਖਾਲੀ ਦੇ ਤਾਂ ਤਾਈ ਬਹਾਨੇ ਕਰਦੀ ਐ, ਤਾਈ ਤਾਂ ਉਹੀ ਲੜਾਈ ਭਾਲਦੀ ਐ, ਕਦੇ ਮੇਰੇ ਨਾਲ ਲੜ ਪਈ, ਕਿਤੇ ਹੋਰ ਨਾਲ ਲੜ ਪਈ। ਆ ਪਰਸੋਂ ਇੱਧਰ ਦੂਜੇ ਘਰ ਵਾਲਿਆਂ ਨਾਲ ਲੜੀ ਜਾਂਦੀ ਸੀ।
ਉਹਨਾਂ ਜਦੋਂ ਤੈਨੂੰ ਇੰਨਾ ਪਤਾ ਹੈ ਵੀ ਉਹ ਲੜਾਈ ਭਾਲਦੀ ਹੈ, ਫੇਰ ਕਿਉਂ ਲੜਾਈ ਲੜਦੇ ਹੋ?
ਹਾਂ, ਉਹ ਫਿਰ ਜਦੋਂ ਬਾਹਰ ਗਿਆ ਕਿ ਨਾਲੀ ਬੰਦ ਕਰੂ, ਅੱਜ ਬਾਹਰ ਗਏ ਬੰਦ ਕਰਦੀ, ਜਿਹੜਾ ਕੱਲ ਨੂੰ ਅੰਦਰ ਆ ਜੂਗੀ, ਆਖੂਗੀ ਅੰਦਰੋਂ ਬੰਦ ਕਰਕੇ ਜਾਂਦੇ ਆ।
ਉਹ ਤਾਂ ਮੈਂ ਕੁਦਰਤੀ ਆ ਗਿਆ, ਜੇ ਮੈਂ ਨਾ ਆਉਂਦਾ ਆਪਣੇ ਤੇ ਪੰਚਾਇਤ ਕਰਦੀ ਉਹ ਬਗੈਰ ਗੱਲ ਤੋਂ।
ਹਾਂ, ਪੰਚਾਇਤ ਕਾਹਦੇ ਨਾਲ ਕਰ ਲਾਂਦੀ ਤੇਰੇ ਤੇ? ਜਿਹੜਾ ਤੇਰਾ ਕੈਮਰਾ ਲਾਇਆ ਉਹ ਕਾਹਦੇ ਵਾਸਤੇ ਹੈ?
ਤੇ ਨਾਲੇ ਜਾਂ ਬਣ ਨਾ ਦਿੰਦੀ ਖੁਰਪਾ ਜਿਹਾ ਲੈ ਗਈ ਸੀ।
ਹਾਂ, ਖੁਰਪਾ ਨਾ ਦਿੰਦੀ, ਖੁਰਪਾ ਨਾ ਮੈਂ ਲਿਆਉਂਦੀ ਜਾ ਕੇ।
ਉਹ ਤਾਂ ਮੁੱਕਰ ਜਾਂਦੀ ਹੈ, ਤਾਈ ਤਾਂ ਇਹੀ ਜੀ ਆ ਉਹਦਾ ਸੁਭਾਅ ਤਾਂ।
ਆਹੋ, ਫਿਰ ਉਹਦਾ ਕੰਮ ਹੀ ਇਹ ਹੈ ਹੁਣ।
ਐਵੇਂ ਨਾ ਬਾਹਲਾ ਬੋਲਿਆ ਕਰੋ ਉਹਦੇ ਨਾਲ।
ਲੇਕਿਨ ਮੈਂ ਹੁਣ ਉਹਦਾ ਤਾਂ ਐਡਾ ਕੱਦ ਆ, ਮੈਨੂੰ ਤਾਂ ਉਹ ਘੜੀਸ ਕੇ ਲੈ ਗਈ, ਮੈਂ ਛੱਡਤਾ ਖੁਰਪਾ, ਮੈਂ ਕਿਹਾ ਐਵੇਂ ਮੇਰੇ ਸੱਟ ਨਾ ਮਾਰੇ।
ਵਧੀਆ ਕਰਿਆ ਤੂੰ ਛੱਡਤਾ।
ਆਹੋ, ਮੈਂ 100 ਰੁਪਏ ਦਾ ਖੁਰਪਾ ਹੈ, ਰੱਖ ਲਾ, ਹੋਰ ਲਿਆਵਾਂਗੇ।
ਹਾਂ ਨਹੀਂ ਐਵੇਂ ਗੱਲ ਵੱਧ ਜਾਂਦੀ।
ਆਹੋ, ਨਾਲੇ ਜੇ ਹੁਣ ਆਈ ਨਾ ਬਖਸ਼ਦੀ ਨਹੀਂ, ਮੈਂ ਤੈਨੂੰ ਦੱਸਾਂ, ਮੈਂ ਉਹਨੂੰ ਲੰਘਣ ਨਹੀਂ ਮੈਂ ਦਿੰਦੀ ਬਾਹਰ ਵਿੱਚ ਦੀ।
ਉਹ ਚੱਲ ਉਹ ਮੈਂ ਉਹਨੂੰ ਬਥੇਰਾ ਕਿਹਾ, ਮੈਂ ਕਿਹਾ ਕੋਈ ਨਹੀਂ, ਪਾਣੀ ਤਾਂ ਹੁਣ ਇੱਥੋਂ ਖਾਲੀਆਂ ਇੱਥੋਂ ਸਾਡੇ ਵੀ ਤਾਂ ਕਿਸੇ ਦਾ ਮਗਰੋਂ ਆਉਂਦਾ ਹੀ ਹੈ।
ਹਾਂ, ਜੇ ਤੂੰ ਤੈਨੂੰ ਨਹੀਂ ਯਕੀਨ ਆਉਂਦਾ ਨਾ, ਉਹ ਬੈਠੀ ਹੈ ਰਾਜਵੀਰ ਅੰਦਰ, ਰਾਜਵੀਰ ਨੂੰ ਪੁੱਛ ਲਾ।
ਚੱਲ ਮੈਂ ਉਹਨੂੰ ਪੁੱਛਦਾ, ਉਹਦੇ ਨਾਲ ਕਰਦਾ ਰਾਜਵੀਰ ਨਾਲ ਗੱਲ।
ਆਹੋ, ਕਰ ਲਾ ਉਹਦੇ ਨਾਲ ਗੱਲ।
ਤੂੰ ਨਾ ਬਾਹਲਾ ਬੋਲਿਆ ਕਰ।
ਮੈਂ ਤਾਂ ਨਹੀਂ ਬਾਹਲਾ ਬੋਲਦੀ, ਪਰ ਮੈਂ ਬੋਲੂੰਗੀ ਤਾਂ ਹੈਗੀ ਜਦੋਂ ਉਹ ਆਈ, ਖੰਡ ਨਹੀਂ ਪਾਉਂਦੀ ਉਹਨੂੰ ਮੈਂ।
ਉਹ ਰਾਜਵੀਰ ਨੂੰ ਕਹਿੰਦੇ ਆ ਵੀ ਰਾਜਵੀਰ ਤੂੰ ਤਾਂ ਸਿਆਣੀ ਐ, ਇਹ ਤਾਂ ਹੈਗੀਆਂ ਜਾਈਆਂ, ਹਰਪ੍ਰੀਤ ਆਪ ਇਹੀ ਜੀ ਐ, ਤਾਈ ਨਾ ਬਗੈਰ ਗੱਲ ਤੋਂ ਹੀ ਲੜੀ ਜਾਂਦੀ ਐ। ਰਾਜਵੀਰ ਕਿੱਥੇ ਰਾਜਵੀਰ?
ਹਾਂ ਬਾਈ, ਹਾਂ।
ਉਹ ਰਾਜਵੀਰ ਉਹ ਦੇਖ ਲੈ ਮਾੜੀ ਜੀ ਗੱਲ ਪਿੱਛੇ ਲੜਾਈ ਕਰ ਲੈਂਦੀ ਐ। ਜੇ ਤੂੰ ਦੇਖ ਲਿਆ ਸੀਗਾ ਤਾਈ ਮਾੜਾ ਜਿਹਾ ਖਾਲੀ ਬੰਦ ਕਰੀ ਜਾਂਦੀ ਸੀ, ਤੂੰ ਹਰਪ੍ਰੀਤ ਨੂੰ ਕਿਉਂ ਦੱਸਿਆ?
ਤੇ ਬਾਈ ਫਿਰ ਹਰਪ੍ਰੀਤ ਨੂੰ ਦੱਸਦੀ ਤਾਂ ਹੋਰ ਕੀ ਕਰਦੀ ਮੈਂ? ਉਹ ਤਾਂ ਭਰ ਭਰ ਬੁੱਕ ਰੇਤੇ ਦੇ ਤੇ ਨਾਲੀ ਬੰਦ ਕਰੀ ਜਾਵੇ ਸਾਰੀ।
ਉਹਦਾ ਦਿਮਾਗ ਹੱਲਿਆ ਪਿਆ ਰਾਜਵੀਰ, ਜਦੋਂ ਵੱਡਾ ਬੰਦਾ ਹੈ ਦਿਮਾਗ ਨਹੀਂ ਰਹਿੰਦਾ ਉਹਦਾ। ਉਹ ਹਰਪ੍ਰੀਤ ਕਿਹੜਾ ਘੱਟ ਹੈਗੀ?
ਬਾਈ ਉਹਦਾ ਰੋਜ਼ ਦਾ ਕੰਮ ਆ, ਹਰਪ੍ਰੀਤ ਦਾ ਕੀ ਕਸੂਰ ਆ? ਹਰਪ੍ਰੀਤ ਤਾਂ ਘਰੇ ਬੈਠੀ ਸੀ, ਇਹਨੂੰ ਤਾਂ ਮੈਂ ਕਹਿਤਾ ਐਵੇਂ।
ਉਹ ਰਾਜਵੀਰ ਤੂੰ ਵੀ ਠੀਕ ਹੈ, ਜੇ ਉਹ ਕਿਤੇ ਵੱਧ ਲੜਾਈ ਕਰ ਲੈਂਦੀ ਆ, ਉਹ ਆਪਣਾ ਖੁਰਪਾ ਜਿਹਾ ਲਈ ਜਾਂਦੀ ਸੀ, ਕਹਿੰਦੀ ਮੈਂ ਤਾਂ ਬਾਈ ਪੰਚਾਇਤ ਕਰੂੰ ਤੁਹਾਡੇ ਤੇ, ਉਹ ਤਾਂ ਕੁਦਰਤੀ ਮੈਂ ਆ ਗਿਆ, ਗੱਲ ਵੱਧ ਜਾਂਦੀ।
ਫੜ ਲਿਆ ਬਾਈ ਤੂੰ?
ਫੜ ਕੇ ਲਿਆ ਮੈਂ ਹੋਰ।
ਇੰਨਾ ਸ਼ੁਕਰ ਘਰੇ ਨਾ ਲੈ ਗਈ, ਉਹ ਤਾਂ ਮੁੱਕਰੀ ਜਾਂਦੀ, ਉਹ ਤਾਂ ਇਹੋ ਜਿਹੀ ਆ।
ਜੋ ਸੁਣੋ ਚੰਗਾ ਭਲਾ ਪਤਾ ਵੀ ਇਹੀ ਜੀ ਹੈ, ਫਿਰ ਉਹਦੇ ਨਾਲ ਲੜਾਈ ਕਿਉਂ ਕਰਦੇ ਹੋ ਤੁਸੀਂ?
ਬਾਈ ਅਸੀਂ ਨੀ ਉਹਦੇ ਨਾਲ ਲੜਾਈ ਕਰਦੇ, ਉਹ ਆਪ ਪੰਗੇ ਲੈਂਦੀ ਆ ਕਿ ਉਹਦਾ ਤਾਂ ਰੋਜ਼ ਦਾ ਕੰਮ ਆ, ਜੇ ਸਾਡੇ ਨਾਲ ਨਾ ਲੜਦੀ ਤਾਂ ਕਿਸੇ ਨਾਲ ਹੋਰ ਲੜ ਪੈਂਦੀ।
ਉਹ ਰਾਜਵੀਰ ਮੇਰੀ ਗੱਲ ਸੁਣ ਲੈ, ਉਹ ਮੈਂ ਤਾਂ ਫਿਰ ਵੀ ਨਾ ਤਾਈ ਦੀ ਕਰਾਉਣੀ ਪੈਂਦੀ ਹੈ, ਉਹ ਸਿਆਣੀ ਹੈ।
ਆਹੋ ਬਾਈ, ਘਰ ਦੇ ਬੰਦਿਆਂ ਦੀ ਨਾ ਕਰਾਗੇ, ਬਾਹਰਲਿਆਂ ਦੀ ਕਰਾਗੇ।
ਉਹ ਰਾਜਵੀਰ ਬਾਹਰ ਲਈ ਤਾਂ ਕਰਾਉਣਾ ਮੈਂ ਵੀ ਉਹ ਕਿਤੇ ਗੱਲ ਵਧਾ ਨਾ ਲਵੇ, ਤਾਂ ਠੰਡਾ ਛਿੜਕਦਾ ਮਾੜਾ ਜਿਹਾ।
ਬਾਈ ਗੱਲ ਸੁਣ ਮੇਰੀ, ਜਦੋਂ ਤੂੰ ਹੀ ਨਾ ਸਾਡੇ ਮਗਰ ਲੱਗਿਆ, ਉਹ ਤਾਂ ਵੱਧ ਹਕਾਰ ਜੂਗੀ,
ਉਹ ਜੇ ਮੈਂ ਤੁਹਾਡੇ ਨਾਲ ਲੱਗ ਗਿਆ ਲੜਾਈ ਵੱਧ ਜੂਗੀ, ਫਿਰ ਦੱਸ ਕੀ ਕਰਾਂਗੇ, ਫਿਰ ਕੀ ਕੱਢ ਲਾਂਗੇ ਲੜਾਈ ਚੋਂ, ਕੁਛ ਨਿਕਲਿਆ ਹੋਊਗਾ?
ਫਿਰ ਟਿਕ ਤਾਂ ਜਾਊਗੀ। ਐਂ ਤਾਂ ਉਹ ਰੋਜ਼ ਦਾ ਕੰਮ ਹੋ ਜੂ, ਅੱਜ ਤਾਂ ਉਹ ਨਾਲੀ ਬੰਦ ਕਰਦੀ ਹੈ, ਕੱਲ ਨੂੰ ਆਪਣਾ ਬਾਰ ਬੰਦ ਕਰੂਗੀ।
ਉਹ ਆਪੇ ਕਿਸੇ ਨਾਲ ਹੋਰ ਲੜ ਪਊਗੀ, ਆਪਾਂ ਨੂੰ ਲੜਨ ਦੀ ਲੋੜ ਨਹੀਂ। ਨਾਲੇ ਜਦੋਂ ਆਪਾਂ ਖੁਰਪਾ ਜਾਣਾ ਮੈਂ ਰੋਜ਼ ਮਾਰਦਾਗਾ, ਮੈਂ ਤਾਂ ਆਪਣੀ ਕੰਧ ਤੇ ਕੀ ਮਾਰਦਾ, ਜਦੋਂ ਉਹਨਾਂ ਦਾ ਆ ਜਾਂਦਾ ਬਾਗਲ ਗਾਂ ਤੁਹਾਨੂੰ ਲੋੜ ਹੀ ਨਹੀਂ ਮਾਰਨ ਦੀ, ਕਿਉਂ ਲੜਾਈ ਕਰਦੇ?
ਬਾਈ ਅਸੀਂ ਕਿੱਥੋਂ, ਸਾਥੋਂ ਤਾਂ ਆਪਦੀ ਨਾਲੀ ਮਸਾਂ ਸਾਫ਼ ਹੁੰਦੀ ਹੈਗੀ।
ਉਹ ਅੱਜ ਹੀ ਹਰਪ੍ਰੀਤ ਨੇ ਮਾੜਾ ਜਿਹਾ ਮਾਰਿਆ ਸੀ ਇਹ ਖੁਰਪਾ ਜਿਹਾ ਖਾਲੀ 'ਚ, ਅੱਜ ਹੀ ਲੜਾਈ ਕਰ ਲਈ ਤੁਸੀਂ।
ਚੱਲ ਕੋਈ ਨਾ ਬਈ, ਤੂੰ ਤਾਂ ਆਖੀ ਆਏਂਗਾ ਕੁਛ ਨਾ ਕੁਛ, ਤੂੰ ਤਾਂ ਉਹਨਾਂ ਦੀ ਸਾਈਡ ਲੈਣਾ, ਸਾਡੀ ਕਾਹਨੂੰ ਲੈਣਾ?
ਲੈ ਇਹੀ ਗੱਲਾਂ ਦਾ ਰਾਜਵੀਰ ਹਰਪ੍ਰੀਤ ਕਹੀ ਗਈ ਐ, ਇਹੀ ਤੂੰ ਕਹੀ ਜਾਨੀ ਐ। ਉਹ ਲੜਾਈ ਤੋਂ ਮਾੜਾ ਮੋਟਾ ਗਰੇਜ ਕਰਿਆ ਕਰੋ, ਲੜਾਈ ਚੋਂ ਕੀ ਕੱਢੋਗੀਆਂ?
ਬਾਈ ਲੜਾਈ ਚੋਂ ਕੱਢਣਾ ਤਾਂ ਕੁਛ ਨਹੀਂ, ਹੁਣ ਅਗਲੇ ਤੋਂ ਕਹਾਇਆ ਵੀ ਨਹੀਂ ਜਾਂਦਾ ਬਗੈਰ ਗੱਲ ਤੋਂ।
ਕਹਾਉਣਾ ਵੀ ਪੈਂਦਾ ਹੈਗਾ, ਕਹੇ ਕਹਾਏ ਨਾ ਆਪਾਂ ਨੂੰ ਕੁਛ ਨਹੀਂ ਹੁੰਦਾਗਾ। ਜੇ ਲੜਾਈ ਵਾਧਾ ਵਾ ਜੇ ਪਤਾ ਨਹੀਂ ਥਾਣਿਆਂ ਦਰਬਾਰਾਂ 'ਚ ਗੱਲ ਵਗ ਜਾਂਦੀ ਐ।
ਚੱਲ ਕੋਈ ਨਾ ਬਈ, ਨਾ ਕਹਾਂਗਾ ਅੱਜ ਤੋਂ ਬਾਅਦ। ਚੱਲ ਚੰਗਾ, ਮੈਂ ਤਾਂ ਸਬਜ਼ੀ ਬਣਾ ਕੇ ਹਟੀ ਸੀ, ਹੁਣ ਮੈਂ ਨਮਾਉਣੀ ਆ।
ਹਾਂ ਬਣਾ ਰਾਜਵੀਰ ਮਾੜੀ ਮੋਟੀ ਤੂੰ ਤਾਂ ਪੜ੍ਹੀ ਲਿਖੀ ਐ, ਹਰਪ੍ਰੀਤ ਆਪ ਤਾਈ ਵਰਗੀ ਐ, ਉਹ ਵੀ ਸਿਆਣੀ ਨਹੀਂ ਹੈਗੀ ਐਡੀ।
ਕਾਹਨੂੰ ਆ ਬਾਈ ਹਰਪ੍ਰੀਤ, ਉਹ ਤਾਈ ਤੇ ਥੋੜੀ ਜਿਹੀ ਹਕਾਰੀ ਵੱਧ ਹੈਗੀ।
ਉਹ ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਨਾ ਗੱਲ ਬੰਦਾ ਮਨ 'ਚ ਰੱਖ ਲੂ, ਜੇ ਤੂੰ ਦੇਖ ਲਿਆ ਸੀ ਵੀ ਖਾਲੀ ਬੰਦ ਕਰਦੀ ਸੀ, ਗਾਹਾਂ ਨੂੰ ਉਹਨੂੰ ਦੱਸੀ ਨਾ।
ਹੁਣ ਮੈਂ ਪਸ਼ੂ ਨਮਾਉਂਗੀ ਬਾਈ, ਤੇ ਹੁਣ ਪਾਣੀ ਨਾਲ ਗਾਰ ਕਿੱਧਰ ਜਾਊਗੀ ਸਾਰੀ।
ਕੋਈ ਗੱਲ ਨਹੀਂ, ਜਾਣ ਦੇ, ਮੈਂ ਘਰੇ ਹੀ ਆਗਾ, ਮੈਂ ਤਾਈ ਨੂੰ ਆਪੇ ਕਹਿ ਦੂੰਗਾ, ਤੁਹਾਨੂੰ ਬੋਲਣ ਦੀ ਲੋੜ ਨਹੀਂ।
ਚੱਲ ਮੈਂ ਦੋ ਡੱਬੇ ਪਾਣੀ ਦੇ ਪਾ ਦੂੰ ਨਾਲੀ 'ਚ, ਲੜਾਈ ਮਿਟੂਗੀ ਪਰੇ।
ਹਾਂ।
ਖਾਲੀ ਤਾਂ ਪੱਕੀ ਬੰਦ ਕਰੂੰ, ਪੱਕੀ ਲਿਆ ਕੇ ਨਾ ਸੀਮੈਂਟ ਨਾਲ ਬੰਦ ਕਰਕੇ ਜਾਊਂ, ਐਵੇਂ ਨਹੀਂ ਹਟਦੀਆਂ ਲੋਟ ਆਉਂਦੀਆਂ।
ਅੱਛਾ, ਹੁਣ ਤੂੰ ਸੀਮੈਂਟ ਨਾਲ ਖਾਲੀ ਬੰਦ ਕਰਕੇ ਜਾਏਂਗੀ?
ਹਾਂ, ਹੁਣ ਮੈਂ ਇਹਦੇ ਸੀਮੈਂਟ ਪਾ ਕੇ ਬੰਦ ਕਰਕੇ ਜਾਊਂ।
ਐ ਕਰ, ਤੂੰ ਸੀਮੈਂਟ ਲਾ ਖਾਲੀ ਦੇ ਤੇ ਕੈਮਰੇ 'ਚ ਤੇਰਾ ਸਾਰਾ ਕੁਝ ਰਿਕਾਰਡ ਹੋਊ।
ਹਾਂ,
ਉਹਦੇ ਵੀ ਤੇਰਾ ਕੈਮਰੇ 'ਚ ਹੋਇਆ ਸੀ ਜਦੋਂ ਤੂੰ ਪਹਿਲਾਂ
ਕੈਮਰਾ ਤਾਂ ਮੇਰਾ ਮੈਂ ਭੰਨ ਕੇ ਜਾਊਂ ਮਾਰ ਕੇ ਇੱਟਾਂ।
ਐ ਕਿਵੇਂ ਬੰਨ ਦੇਂਗੀ? ਤਾਈ ਤੂੰ ਜੋ ਐ ਕਹਤਾ ਉਹਦੇ ਕੋਲੇ ਕਿ ਮੈਂ ਤਾਂ ਭਾਈ ਇੱਕ ਪੰਚਾਇਤ 'ਚ ਦੇਊਂ ਖੁਰਪਾ।
ਹਾਂ ਹਾਂ,
ਨਾ ਪੰਚਾਇਤ 'ਚ ਕੋਈ ਸਹੀ ਗੱਲ ਟਿਕਣੀ ਨਹੀਂ, ਅਸੀਂ ਕੈਮਰਾ ਦਿਖਾ ਦਿਆਂਗੇ।
ਨਾ ਤੂੰ ਖੁਰਪਾ ਲੈ ਕੇ ਆਈ ਅੰਦਰੋਂ ਮੇਰੇ ਮਾਰਨ ਨੂੰ, ਮਾਰਨ ਨੂੰ ਲੈ ਕੇ ਤਾਂ ਆਈ ਸੀ ਨਾ, ਫਿਰ ਤੂੰ ਐਂ ਲੈ ਕੇ ਆਈ, ਇਹਦਾ ਹੱਥ ਸੰਦ ਲੈ ਕੇ ਆ ਗਿਆ ਬੰਦਾ।
ਤੇ ਫਿਰ ਮਾਰਿਆ ਕਿੱਥੇ ਸੀ? ਉਹ ਮਾਰਿਆ ਤਾਂ ਨਹੀਂ। ਉਹ ਫਿਰ ਹੱਥ 'ਚ ਸੰਦ ਬੰਦਾ ਲੈ ਕੇ ਆਊ, ਜਦੋਂ ਤੂੰ ਨਾਲੀ ਭਰੀ ਜਾਂਦੀ ਸਾਡੀ ਰੇਤੇ ਨਾਲ, ਤੂੰ ਤਾਂ ਐਡਾ ਬੰਨਾ ਬਣਾਤਾ।
ਹਾਂ, ਤੂੰ ਕਹਿੰਦੀ ਮੈਨੂੰ ਵੀ ਤਾਈ ਸਾਡੇ ਬੰਨਾ ਨਾ ਲਾ, ਮੈਂ ਨਾਲੀ ਸਾਫ਼ ਕਰ ਦੂੰ।
ਤਾਈ ਤੂੰ ਚਾਂਬਲੀ ਫਿਰਦੀ ਐ, ਤੂੰ ਵਾਅਦੇ ਕਰਦੀ ਐ, ਮੈਂ ਤੈਨੂੰ ਦੱਸਾਂ, ਤੂੰ ਸਿਆਣੀ ਬਣ ਜਾ।
ਤੈਨੂੰ ਹਕਾਰ ਚੜਿਆ ਪਿਆ ਹੈ।
ਹਕਾਰ ਮੈਨੂੰ ਨਹੀਂ, ਹਕਾਰ ਤੈਨੂੰ, ਤੂੰ ਬੰਦਿਆਂ ਦੀ ਲੜਾਈ ਕਰਾ ਦੇਂਗੀ ਨਾਲੀ ਪਿੱਛੇ।
ਹਾਂ, ਤੂੰ ਕਰਾਵੇਂਗੀ, ਤੇਰੇ ਵਰਗੀਆਂ ਕਰਾਉਂਦੀਆਂ ਹੁੰਦੀਆਂ।
ਅੱਛਾ ਮੈਂ ਕਰਾਉਂਗੀ ਨਾ, ਮੈਂ ਕੀ ਵਾਅਦਾ ਕਰੇ?
ਹਾਂ, ਨਾ ਸਾਰਾ ਕੂੜਾ ਹੂੰਝ ਕੇ ਗਾਹਾਂ ਤੱਕ ਦੇਣੀ ਆ, ਆਦੇ ਇੱਥੇ ਬਾਹਰ ਕੇ ਕੱਢ ਕੇ ਬੱਠਲ ਚ ਪਾ ਕੇ ਸਿੱਟ ਕੇ ਆਇਆ ਕਰ।
ਤਾਈਏ ਪਾਣੀ ਨਾਲੀਆਂ ਥਾਈਂ ਜਾਂਦੇ ਹੁੰਦੇ ਆ, ਸ਼ੁਰੂ ਤੋਂ ਨਾਲੀਆਂ 'ਚ ਹੀ ਜਾਂਦੇ ਆ ਤੇ ਨਾਲੀਆਂ 'ਚ ਹੀ ਜਾਣਗੇ। ਇਹ ਸਰਪੰਚ ਨੇ ਜੇ ਬਣਾਈਆਂ ਨਾਲੀਆਂ ਗਲੀਆਂ, ਕਿਸੇ ਹਿਸਾਬ ਨਾਲ ਹੀ ਬਣਾਈਆਂ।
ਸਰਪੰਚ ਨੇ ਨਹੀਂ ਬਣਾਈਆਂ ਵੀ ਆਪਦੇ ਬਾਹਰ ਚੋਂ ਕੱਢ ਕੇ ਅਗਲੇ ਦੇ ਵਰਗੇ ਕਰਿਆਓ।
ਉਹ ਫਿਰ ਮੈਸਾਂ ਨੂੰ ਹੁਣ ਅਸੀਂ ਕਿੱਥੇ ਛੱਡ ਆਈਏ?
ਮੈਂ ਸਰਨਾ ਛੱਡ ਕੇ ਉਹਦੀ ਖਾਲੀ ਸਾਫ਼ ਕਰੋ।
ਫਿਰ ਮੈਸਾਂ ਦਾ ਹੁਣ ਜਦੋਂ ਉਧਰ ਨਵਾਉਣੇ ਅਸੀਂ, ਇੱਥੋਂ ਦੀ ਤਾਂ ਪਾਣੀ ਆਊਗਾ, ਤੇਰੇ ਬਾਰ ਮੂਰ ਦੀ ਵੀ ਜਾਊਗਾ। ਐਂ ਕਰ, ਤੂੰ ਆਦਾ ਬਾਰ ਦੂਜੇ ਪਾਸੇ ਕੱਢ ਲਾ।
ਕਿਉਂ ਕਹਿੰਦਾ ਤੂੰ ਬੰਦ ਕਰ ਲੈ ਇਹਦਾ ਬਾਹਰ?
ਕਿਉਂ ਬੰਦ ਕਰ ਲਾ ਮੈਂ?
ਹਾਂ, ਜਿਹੜਾ ਤੇਰਾ ਮੋਹਰਾ ਨਾ ਉਹ ਬੰਦ ਕਰੂੰ, ਨਾ ਤਾਂ ਮੈਂ ਕਰੂੰ ਖਾਲੀ ਬੰਦ।
ਲੈ ਤੂੰ ਆ ਜੀ, ਖਾਲੀ ਬੰਦ ਕਰਕੇ ਦੇਖ ਲਈ ਫਿਰ।
ਮੈਂ ਕਰੂੰਗੀ, ਤੂੰ ਲਾਈ ਜੋ ਜਿਹੜਾ ਲੱਗਿਆ ਤੈਥੋਂ।
ਕੋਈ ਨਹੀਂ, ਪਤਾ ਲੱਗ ਜੂ ਨਾ ਵੀ ਤੂੰ ਬੰਦ ਕਰਕੇ ਜਾਏਂਗੀ।
ਹਾਂ, ਮੈਂ ਕਰੂੰਗੀ, ਕਰੂੰਗੀ, ਬੰਦ ਕਰੂੰਗੀ।
ਇੱਧਰ ਹੁਣ ਕੀ ਲੈਣ ਜਾਨੀ ਐ?
ਹੁਣ ਮੈਂ ਤਾਂ ਕੰਮ ਧੰਦੇ ਜਾਵਾਂ ਨਾ ਆਪਦੇ,
ਕੰਮ ਧੰਦੇ ਤਾਂ ਜਾਏਂਗੀ, ਮੈਂ ਤੈਨੂੰ ਦੱਸਾਂ, ਸਾਡੀ ਨਾਲੀ ਨਾ ਗਾਹਾਂ ਜਾ ਕੇ ਪੰਗੇ ਨਾ ਲਈ।
ਮੈਂ ਨਾਲੀ ਨਾਲ ਤਾਂ ਪੰਗੇ ਹੀ ਲਊਂਗੀ ਜਿੰਨਾ ਚਿਰ ਤੂੰ ਹਟਦੀ ਨੀ ਇੱਥੇ ਗੰਦ ਕੱਢਣੋਂ।
ਅਸੀਂ ਤਾਂ ਐਵੇਂ ਜਿਕਰੀ ਮੈਸਾਂ ਨਵਾਵਾਂਗੇ, ਐਵੇਂ ਜਿਕਰੀ ਗੋਹਾ ਛੱਟਾਂਗੇ, ਐਵੇਂ ਜਿਕਰੀ ਫਲੈਸ਼ਾਂ ਦਾ ਪਾਣੀ ਜਾਊ। ਤੂੰ ਜ਼ੋਰ ਲਾ ਲਾ ਜਿੰਨਾ ਲਾਉਣਾ
ਮੈਂ ਬੰਦ ਕਰਕੇ ਦਿਖਾਊਂ ਖਾਲੀ ਤੇਰੀ, ਮੈਂ ਤੇਰਾ ਮੋਰਾ ਬੰਦ ਕਰਕੇ ਜਾਊਂ।
ਕਰਦੀ। ਤੂੰ ਐ ਕਰੀ, ਤੂੰ ਐ ਕਰ, ਇੱਟਾਂ ਲਾਉਣੀ ਵਗ ਜਾ ਲੈ, ਹੁਣੀ ਵਗ ਚੱਲ।
ਮੈਂ ਨਾ ਸਾਰਾ ਕੁਝ ਤੈਨੂੰ ਕਰਕੇ ਦਿਖਾ ਦੂੰ, ਤੂੰ ਮੰਨ ਜਾਏਂਗੀ ਵੀ ਹਾਂ ਇਹ ਮਾਇਆ ਸੀਗੀ।
ਹਾਂ ਕੋਈ ਨਹੀਂ, ਦੇਖ ਲਾਂਗੇ ਮਾਇਆ ਨੂੰ।
ਹਾਂ ਹਾਂ,
ਮਾਇਆ ਦਾ ਰੋਹ ਪਾਉਂਦੀ ਏ ਕਿਹੜੀ। ਉਹ ਤੂੰ ਅਸਲੀ ਮਾਇਆ ਨਹੀਂ ਹੈਗੀ, ਤੇਰਾ ਨਾਮ ਮਾਇਆ ਹੈ। ਮਾਇਆ ਮਾਇਆ ਦੇ ਉਹ ਚ ਹੁੱਬੀ ਫਿਰਦੀ ਆ ਵੀ ਮੈਂ ਮਾਇਆ, ਮੈਂ ਮਾਇਆ, ਜਣੇ ਦੀ ਪੈਸੇ ਹੁੰਦੀ ਹੈ ਮਾਇਆ। ਮੈਂ ਰਾਜਵੀਰ ਨੂੰ ਕਹਿੰਦੀ ਆ ਵੀ ਇੱਧਰ ਦੀ ਪੁੱਛ ਨਹੀਂ ਤਾਈ, ਇੱਧਰਲੇ ਬਾਹਰ ਆ ਗਈ।
ਨੀ ਰਾਜਵੀਰ।
ਕੀ ਹੋ ਗਿਆ? ਹਾਏ, ਭੱਜੀ ਆਉਣੀ ਐ।
ਮੇਰੇ ਨਾਲ ਲੜ ਕੇ ਗਈ ਐ ਨੀ ਤਾਈ, ਇੱਧਰ ਆ ਗਈ ਹੁਣ। ਮਾੜਾ ਜਿਹਾ ਦੇ ਉਹਨੂੰ ਪਤਾ ਸਮਾਰ ਕੇ।
ਹੁਣ ਫੇਰ ਲੜ ਪਈ? ਮੈਂ ਦਿੰਨੀ ਆ ਪਤਾ ਉਹਨੂੰ ਜਾ ਕੇ।
ਆਹੋ, ਨਾਲੀ 'ਚ ਪਾਣੀ ਡੋਲੀ ਕਹਿੰਦਾ ਮੂਹਰੇ ਡੋਲਦੀ ਆ।
ਡੱਬੇ ਭਰ ਭਰ ਪਾ ਦੂੰ ਮੈਂ ਪਾਣੀ ਦੇ।
ਡੱਬੇ ਭਰ ਭਰ ਪਾ ਦੇ ਕਹਿੰਦਾ, ਹਟਾ। ਚੱਲ ਚੱਲ, ਇੱਧਰ ਹੀ ਚੱਲ, ਤਾਈ ਆ ਗਈ ਮੂਹਰੇ। ਪਤਾ ਤਾਂ ਉਹਨੂੰ ਹੁਣੀ ਲੱਗੂ। ਨੀ ਸਬਜ਼ੀ ਮੈਂ ਦੇਖ ਲੈਣੀ ਆ।
ਆਹ ਦੇਖ ਨੀ ਕੀ ਲੱਛਣ ਕਰੀ ਜਾਂਦੀ ਐ, ਆਹ ਦੇਖ।
ਨਾ ਤੂੰ ਹੁਣ ਇੱਧਰ ਆ ਗਈ।
ਨਾ ਮੈਂ ਲੰਘਾਂ ਨਾ ਬੀਹੀ ਦੀ, ਮੇਰੇ ਬੀਹੀ ਬੰਦ ਕਰ ਦਵਾਂ। ਉੱਥੇ ਉਹਨੇ ਕਹਿ ਲਿਆ, ਇੱਥੇ ਤੂੰ ਹੋ ਗਈ ਮੂਹਰੇ।
ਤੂੰ ਆ ਨਾਲੀ ਨਾਲੀ ਕੀ ਕਰੀ ਜਾਨੀ ਐ?
ਹਾਂ, ਮੈਂ ਕਿਹਾ ਪਾਣੀ ਬਾਬਾ ਕਹਿ ਤੇਰੀ ਜਾਂਦੀਆਂ ਨਿਗਾਹਾਂ।
ਨਾ ਹੋਰ ਕੀ ਕਰਕੇ ਅਸੀਂ ਅੰਦਰ ਸਿੱਟ ਲਗੇ ਇਹਨੂੰ?
ਇੱਥੇ ਕੱਢਿਆ ਕਰੋ ਇਹਨੂੰ।
ਨਾ ਤਾਈ, ਤੈਨੂੰ ਥੋੜੀ ਜਿਹੀ ਨਾਲੀ ਦੀ ਜ਼ਿਆਦਾ ਤਕਲੀਫ ਨਹੀਂ ਹੋ ਗਈ?
ਮੈਨੂੰ ਬੜੀ ਤਕਲੀਫ ਹੈ ਨਾਲੀ ਦੀ।
ਪਹਿਲਾਂ ਤਾਂ ਤੂੰ ਸਾਡੀ ਹਰਪ੍ਰੀਤ ਨਾਲ ਲੜ ਕੇ ਹਟੀ ਹੈਗੀ।
ਹਾਂ, ਤੁਸੀਂ ਦੋਨੇ ਦਰਾਣੀ ਜਠਾਣੀ ਚਾਂਬਲੀਆਂ ਫਿਰਦੀਆਂ, ਤੁਹਾਨੂੰ ਡਰ ਨਹੀਂ ਕਿਸੇ ਦਾ, ਤੁਹਾਨੂੰ ਡਰ ਨਹੀਂ ਬੰਦਿਆਂ ਦਾ।
ਅੱਛਾ, ਤੂੰ ਨਹੀਂ ਚਾਂਬਲੀ। ਅਸੀਂ ਚਾਂਬਲੀਆਂ, ਤੂੰ ਨਹੀਂ ਚਾਂਬਲੀ।
ਮੈਂ ਤਾਂ ਕੋਈ ਚਾਂਬਲੀ ਨਹੀਂ, ਮੈਂ ਤਾਂ ਆਪਦੀ ਸਹੀ ਗੱਲ ਕਰਦੀ ਆ। ਜੇ ਤਾਂ ਸਹੀ ਨਾ ਹੋਈ ਤਾਂ ਮੇਰੇ 20 ਮਾਰੀਂ ਜੁੱਤੀਆਂ।
ਹਾਂ, ਕੀ ਸਹੀ ਗੱਲ ਕਰਦੀ ਐ ਤੂੰ?
ਤੂੰ ਆ ਗਾਲਾਂ ਜੇ ਕੱਢਦੀ ਆ ਤੇ ਘਰੇ ਕੱਢੋ, ਇੱਥੇ ਬਾਹਰ।
ਤੇ ਫਿਰ ਅਸੀਂ ਧੁਰ ਤੱਕ ਕਿਵੇਂ ਕੱਢ ਦਈਏ? ਹੁਣ ਜਿਹੜਾ ਮੇਨ ਹੁੰਦਾ ਉਹ ਅਸੀਂ ਕਰ ਦਿੰਨੀਆਂ ਸਾਫ਼ ਆਪਦਾ ਆਪਦਾ ਬਾਹਰ।
ਦੂਜਿਆਂ ਦੇ ਗੇਟ ਮੂਹਰੇ ਕੱਢਣ ਦਾ ਹੱਕ ਨਹੀਂ।
ਅੱਛਾ, ਸੋਡੀ ਨਾਲੀ ਵੀ ਸਾਫ਼ ਕਰਕੇ ਆਇਆ ਕਰਗੇ ਅਸੀਂ।
ਸਾਡੀ ਇੱਕ ਨਾਲੀ ਦੇ ਵਿੱਚ ਉਹ ਨਾ ਧੱਕ ਕੇ ਆਇਆ ਕਰੋ ਕੂੜਾ ਬਾੜਾ।
ਅਸੀਂ ਤਾਂ ਤਾਈ ਐਂ ਧੱਕਾਂਗੀਆਂ।
ਕੋਈ ਮੈਂ ਹਟਾ ਦੂੰ ਫਿਰ।
ਤੇ ਤੂੰ ਕਿਵੇਂ ਗੱਲਾਂ ਕਰਦੀ ਸੀ, ਪੰਚਾਇਤ ਚ ਦੇਊਂਗੀ ਮੈਂ ਸਾਡਾ ਨਾਲੀ ਕੱਢਣ ਵਾਲਾ।
ਹਾਂ, ਦੇਊਂਗੀ। ਤੁਸੀਂ ਘਰ ਮੇਰੇ ਤੇ ਲਿਆਉਣ ਨੂੰ ਕੱਢ ਕੱਢ ਕੇ ਕਦੇ ਗਿਆ, ਉਹ ਮੂਹਰੇ ਆਈ ਸੀ ਲੈ ਕੇ, ਮਾਰਦੀ ਫੇਰ ਮੇਰੇ।
ਮੇਰੀ ਗੱਲ ਸੁਣ ਲੈ ਤਾਈ।
ਹਾਂ।
ਹਜੇ ਤੱਕ ਤਾਂ ਅਸੀਂ ਕੂੜਾ ਕਰਿਆ ਨਹੀਂ ਗਾਹਾਂ ਪਾਈਪ ਨਾਲ, ਤੇ ਜੇ ਹੁਣ ਤੂੰ ਹਾਈ ਪਾਈਪ ਤਾਂ ਕਰੇਗੀ, ਅਸੀਂ ਰੋਜ਼ ਕਰਿਆ ਕਰਾਂਗੇ।
ਕਰਕੇ ਦਿਖਾਈਂ ਫੇਰ ਤੂੰ।
ਹਾਂ, ਤੇ ਫਿਰ ਤੂੰ ਵੀ ਰੋਕ ਕੇ ਦਿਖਾਈਂ ਸਾਨੂੰ।
ਮੈਂ ਤਾਂ ਰੋਕ ਕੇ ਦਿਖਾਊਂ, ਅੱਜ ਦਾ ਦਿਨ ਦੇਖ ਲੈ, ਕੱਲ ਨੂੰ ਦੇਖ ਲਈਂ ਤੂੰ।
ਮੈਂ
ਜੇ ਨਾ ਨਾਲੀ ਤੇਰੀ ਬੰਦ ਹੋਈ ਨਾ।
ਹਰਪ੍ਰੀਤ ਨੂੰ ਉੱਧਰਲੇ ਬਾਹਰ ਖੜਾਇਆ ਕਰੂੰ।
ਅੱਛਾ, ਤੂੰ ਰਾਤ ਨੂੰ ਤਾਂ ਨਹੀਂ ਰਾਖੀ ਰੱਖ ਲੇਂਗੀ?
ਇੱਥੋਂ ਲੈ ਕੇ ਉੱਧਰ ਤੱਕ ਸਾਰੀ ਨਾਲੀ ਤੇ ਸਾਡਾ ਕਬਜ਼ਾ ਹੋਊਗਾ।
ਤੁਹਾਡਾ ਕਬਜ਼ਾ ਹੋਊ, ਤੁਸੀਂ ਕੋਈ ਬਾਹਲੇ ਰਾਜੇ ਦੇ ਪੁੱਤ ਓ।
ਆਹੋ, ਅਸੀਂ ਤਾਂ ਹੀ ਕਰਾਂਗਾ।
ਕੋਈ ਨੀ, ਮੈਂ ਕਰਕੇ ਦਿਖਾਊਂ ਫਿਰ, ਮੈਂ ਵੀ ਮੈਂ ਤੁਹਾਨੂੰ ਬੰਦ ਕਰਕੇ ਦਿਖਾਊਂ, ਤੁਸੀਂ ਚਲਾ ਕੇ ਦਿਖਾਇਓ ਖਾਲੀ।
ਤੂੰ ਆ ਗਈ ਬਾਹਲੀ ਸਿਆਣੀ ਸਾਨੂੰ ਰੋਕਣ ਵਾਲੀ। ਅਸੀਂ ਹੁਣ ਵੱਧ ਕੂੜਾ ਕਰਿਆ ਕਰਾਂਗੇ, ਤੂੰ ਸਾਨੂੰ ਰੋਕ ਕੇ ਦਿਖਾਈਂ ਫਿਰ।
ਤੂੰ ਸਾਡੇ ਬਾਰ ਚ ਵੜ ਕੇ ਕਰਕੇ ਦਿਖਾਈਂ ਕੂੜਾ, ਮੈਂ
ਤੇਰੇ ਬਾਰ ਚ ਹੀ ਕਰਕੇ ਆਵਾਂਗਾ ਤਾਈ, ਤੂੰ ਵੀ ਕੀ ਯਾਦ ਰੱਖੇਂਗੀ।
ਦੋਨੇ ਜਾਣੀਆਂ ਦਰਾਣੀ।
ਬੜੀ ਆਈ ਹੈ ਸਾਨੂੰ ਡਰਾਉਣ ਵਾਲੀ।
ਲੈ, ਵੱਡੀ ਫੜ ਕੇ ਤੇਰੀਆਂ ਚੁੰਡੀਆਂ ਜਿਹੀਆਂ ਨਾ ਖਿੱਚੀ ਫਿਰੂੰਗੀ ਮੈਂ।
ਰੋਅਬ ਪਾਉਂਦੀ ਆ ਆਪਦਾ। ਕੋਈ ਨੀ, ਦੇਖ ਲਾਂਗੇ ਕਿਹਦੀਆਂ ਖੁੱਲਦੀਆਂ ਨੇ।
ਆਹੋ।
ਕਿਤੇ ਤੇਰੀਆਂ ਨਾ ਰੁਲ ਜਾਣ ਬੁੱਢੇ ਵੇਲੇ।
ਹਾਂ, ਬੁੱਢੇ, ਤੂੰ ਮੇਰਾ ਹੱਥ ਹੀ ਲਾ ਕੇ ਦੇਖ ਲੈ।
ਤੂੰ ਵਗ ਜਾ ਤਾਈ, ਕੰਮ ਕਰ ਆਪਦਾ।
ਵਗ ਜਾ, ਮੈਂ ਤਾਂ ਜਾਂਦੀ ਨਹੀਂ ਆ, ਖੜੀ ਆਂ।
ਸਾਥੋਂ ਨਹੀਂ ਤੇਰੇ ਨਾਲ ਪੂਰੇ ਆਈਦਾ, ਜਾਂ ਹੋਰ ਲੈ ਲੈ ਪੰਗਾ ਕਿਸੇ ਨਾਲ ਜਾ ਕੇ।
ਕਿਉਂ ਦਾ ਮੈਂ ਹੋਰ ਪੰਗਾ ਤੁਹਾਡੇ ਨਾਲ ਹੀ ਲਊਂਗੀ।
ਸਾਰਾ ਦਿਨ ਡੱਕੇ ਲਾਉਂਦੀ ਤੁਰੀ ਫਿਰਦੀ ਜਾ ਵਗ ਜਾ, ਹੋਰ ਘਰ ਭਾਲ ਲੈ ਜਾ ਕੇ ਗਾਹਾਂ।
ਹਾਂ, ਤੂੰ ਘਰ ਦੱਸ, ਦੱਸ ਕੀ ਕਹਿਣੀ ਨਾ, ਮੈਂ ਤਾਂ ਜਮਾਂ ਨਹੀਂ ਭਾਲਦੀ।
ਸਾਡੇ ਕੋਲੇ ਨਹੀਂ ਟਾਈਮ ਤੇਰੇ ਨਾਲ ਜਵਾ ਮਾਰਨ ਦਾ।
ਨਾ ਫਿਰ ਤੂੰ ਖੜੀ ਕਿਉਂ ਆ, ਮੂਹਰੇ ਕਿਉਂ ਹੋਈ ਆ ਮੇਰੇ?
ਕਿਉਂ, ਸਾਡਾ ਬਾਰ ਆ, ਮੈਂ ਖੜਾਂ ਨਾ?
ਤੇ ਫਿਰ ਮੈਂ ਪਹੀ ਲੰਘਾਂ ਨਾ ਮੈਂ
ਤੂੰ ਆਈ ਆ ਇਧਰੋਂ ਝਬਾਕੇ ਖਾਂਦੀ।
ਤੂੰ ਆ ਝਬਾਕੇ ਖਾਣ ਨੂੰ ਖੜੀ ਸੀ ਬਾਹਰ ਕੇ ਫਿਰਦੀ ਫਿਰਦੀ ਲੋਕਾਂ ਨੂੰ ਬਾਰਾਂ
ਤੂੰ ਵਗ ਜਾ, ਵਗ ਜਾ ਤਾਈ ਸਾਥੋਂ ਨਹੀਂ ਲੜੀਦਾ ਤੇਰੇ ਨਾਲ। ਆਈ ਆ ਵੱਡੀ
ਡਰ ਨਹੀਂ ਡੁੱਕਰ ਨਹੀਂ ਬੰਦਿਆਂ ਦਾ ਇਹਨਾਂ ਨੂੰ।